ਜੀ ਸਾਰਿਆਂ ਨੂੰ। ਅੱਜ ਅਸੀਂ ਮੁਰਗੇ ਦੇਖਣ ਆਏ ਆਂ ਭਾਜੀ ਕੋਲ ਤੇ ਭਾਜੀ ਸਾਨੂੰ ਬਾਹਰ ਹੀ ਮਿਲ ਗਏ ਇੱਥੇ ਤੇ ਮੁਰਗਾ ਲੈ ਕੇ ਖੜ੍ਹੇ ਆ। ਮੁਰਗਾ ਕਰੋ ਚੈੱਕ ਕਿਹੋ ਜਿਹਾ ਆ। ਮੁਰਗਾ ਹਾਲੇ ਦਾ ਹੀ ਆ ਭਾਜੀ। ਬਾਜੀ ਬੂਜੀ ਜਿੱਤਿਆ ਲੱਗਦਾ ਭਾਜੀ ਇਹ।
ਹਾਂਜੀ ਭਾਜੀ।
ਮੁਰਗਾ ਦੇਖੋ, ਕਰੋ ਸ਼ੌਂਕ ਮੁਰਗੇ ਦਾ ਸਾਰੇ ਜਣੇ। ਮੁਰਗਾ ਬੜਾ ਭਾਜੀ ਹਾਲੇ ਦਾ ਤੁਹਾਡਾ। ਥੱਲੇ ਛੱਡ ਭਾਜੀ। ਮੁਰਗਾ ਬੜਾ ਭਾਜੀ ਚੋਟੀ ਦਾ। ਤੇ ਮੁਰਗੀ ਵੀ ਆ ਨਾਲ ਇਹਦੇ, ਪਰ ਮੁਰਗੀ ਦਾ ਸ਼ੌਂਕ ਵੀ ਕਰਾਉਂਦੇ ਨਾਲ। ਅਸੀਂ ਭਾਈ ਨੂੰ ਮਿਲਣ ਆਏ ਸੀ ਤੇ ਭਾਜੀ ਇੱਧਰ ਮੁਰਗਿਆਂ ਸੀ, ਮੈਂ ਕਿਹਾ ਚਲੋ ਤੁਹਾਨੂੰ ਮੁਰਗਿਆਂ ਦਾ ਸ਼ੌਂਕ ਵੀ ਨਾਲ ਕਰਾ ਦਿੰਦੇ ਆ। ਮੁਰਗੇ ਬੜੇ ਵਧੀਆ ਲੱਗੇ ਭਾਈ ਦੇ। ਨਵੀਆਂ ਨਵੀਆਂ ਸਾਡੀਆਂ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ। ਤੇ ਐਤਕੀ ਤੁਹਾਨੂੰ ਬਾਜੀ ਵੀ ਪੂਰੀ ਲਾਈਵ ਦਿਖਾਵਾਂਗੇ ਇੱਥੇ ਹੁਸੈਨਪੁਰ। ਭਾਈ ਦੇ ਪਿੰਡ ਬਾਜੀ ਹੁੰਦੀ ਕਬੂਤਰਾਂ ਦੀ ਤੇ ਉਹ ਵੀ ਤੁਹਾਨੂੰ ਲਾਈਵ ਦਿਖਾਵਾਂਗੇ ਤੇ ਆਪਾਂ ਵੀ ਕੋਸ਼ਿਸ਼ ਕਰਾਂਗੇ ਛੱਡਣ ਦੀ, ਜੇ ਐਂਟਰੀ ਹੋ ਗਈ ਤਾਂ। ਬਾਕੀ ਆਪਣਾ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰਿਓ, ਨਵੀਆਂ ਨਵੀਆਂ ਜਿਹੜੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ।